ਸਲੋਕੋ ਸ਼੍ਰੀ ਕ੍ਰਿਸ਼ਨ ਦ੍ਰੁਪਤਾਪਦੇਸ਼ੂ ਸਰਦਾਂ ਨਾਚਰਾ ਕੇ ਫੂਲੋ ਸਤਿਗੁਰੂ ਤੋਂ ਬਖਸ਼ਾਲ ਭੁੱਲ ਕਰੋ ਬੇਨਤੀ ਉਸ ਦੇ ਦਰ ਜੋ ਗੁਰ ਉਹ ਗੁਣ ਬਖਸ਼ਣ ਹਾਰ ਜਿਸ ਪਰ ਨਜ਼ਰ ਮਿਹਰ ਦੀ ਕਰੇ ਪਾਣੀ ਤੇ ਪੱਥਰ ਤਰੇ ਗੜ ਗੜ ਦੇ ਵਿੱਚ ਰਿਆ ਸੋ ਮਾਈ ਉਸ ਕਾ ਅੰਤ ਨਹੀਂ ਕੁਝ ਆਈ ਸਭ ਸਰੇ ਇੱਕ ਨੰਨ ਰਾਜਾ ਜਿਸ ਕੋ 14 ਭਵਨ ਨਿਵਾਜਾ ਸਰਬਤ ਗੁਰੂ ਗਰੀਬ ਨਿਵਾਜ ਰਾਕੇ ਭਗਤ ਨਾ ਦੀ ਲਾਜ ਕੀੜੀ ਪੁੰਚਰ ਕਰੇ ਸਵਾਰੀ ਰਾਜੇ ਕੋ ਕਦਰ ਬਿਖਾਰੀ ਸ਼੍ਰੀ ਰਾਮ ਕੋ ਦਿਨੇ ਲਾਲ ਪਾਲਣ ਕੀਤੀ ਆਪ ਗੋਪਾਲ ਸੀਤਾ ਦੇ ਇਸ ਬਿਖਤਾ ਹਰੀ ਸ਼ਿਮਰਣ ਕਰ ਕਰ ਦੁਨੀਆ ਤਰੀ ਰਿਆ ਮੁਣਿਆ ਦੇਵੇ ਜੋਗ ਕਟੇ ਜਨਮ ਜਨਮ ਕੇ ਰੋਗਾ ਘਰ ਘਰ ਮੇ ਸਬਕਾਰ ਖਵਾਰ ਗਿਆਨ ਗੁਰੂ ਸਚਾਂ ਨਰੰਕਾਰ ਘਟ ਘਟ ਮੇ ਸਬਕਾਰ ਖਵਾਰ ਗਿਆਨ ਗੁਰੂ ਸਚਾ ਨੰਕਾਰ ਜੋ ਬੋਲੇ ਸੁਨਰ ਪੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਸ਼੍ਰੀ ਸ਼੍ਰੀ ਇਕਸਵਰ ਪੂਰਨ ਸਭ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ ਤਨ ਤਨ ਸੰਤ ਸਤਿਗੁਰੂ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ ਸ਼੍ਰੀ ਆਦ ਧਰਮ ਗ੍ਰੰਥ ਸ਼੍ਰੀ ਮਹਾਂਸੇ ਮਹਾਰਾਜ ਕੀ ਜੈ ਵਾਲਮੀਕ ਧਰਮ ਕੀ ਜੈ ਵਾਲਮੀਕ ਤੀਰਥ ਕੀ ਜੈ ਜੋ ਬੋਲੇ ਸੁਨ ਰਪੈ ਭਗਵਾਨ ਵਾਲਮੀਕ ਮਹਾਰਾਜ ਕੇ ਜੈ